ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਵਿੱਚ ਅੱਜ ਸੈਂਕੜੇ ਹੀ ਪੈਨਸ਼ਨਰ ਨੇ ਜੋ ਕਿ ਪੰਜਾਬ ਸਿਵਲ ਸਰਵਿਸ ਰੂਲਜ਼ ਗਿਆਰਾਂ ਪੁਆਇੰਟ ਇੱਕ ਨੂੰ ਚੈਲੰਜ ਕਰ ਰਹੇ ਨੇ। ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿਖੇ ਇੱਕ ਸੀ ਡਬਲਯੂ ਪੀ ਚੁਰਾਨਵੇਂ ਛੱਬੀ ਦੋ ਹਜ਼ਾਰ ਤੇਈ ਸ਼ੀਲਾ ਦੇਵੀ ਵੱਲੋਂ ਜਿਹੜੀ ਕਿ ਫਾਈਲ ਕੀਤੀ ਗਈ ਹੈ, ਉਸ ਪਟੀਸ਼ਨ ਨੂੰ ਲੈ ਕੇ ਬਹੁਤ ਸਾਰੇ ਪਟੀਸ਼ਨਰ ਨੇ, ਪੈਨਸ਼ਨਰ ਨੇ ਜੋ ਕਿ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਰੁਖ ਕਰ ਰਹੇ ਨੇ। ਕੀ ਹੈ ਪੂਰੀ ਜਾਣਕਾਰੀ, ਤੁਹਾਨੂੰ ਦੇਵਾਂਗੇ ਇਸ ਵੀਡੀਓ ਦੇ ਵਿੱਚ। ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਪੰਜਾਬ ਦੇ ਜਿਹੜੇ ਪੈਨਸ਼ਨਰ ਨੇ, ਉਹ ਇਸ ਨਿਯਮ ਨੂੰ ਚੈਲੰਜ ਕਰ ਰਹੇ ਨੇ ਤੇ ਅਸੀਂ ਤੁਹਾਨੂੰ ਦੱਸ ਦਈਏ ਕਿ ਸੀ ਡਬਲਯੂ ਪੀ ਚੁਰਾਨਵੇਂ ਛੱਬੀ ਦੋ ਹਜ਼ਾਰ ਤੇਈ ਸ਼ੀਲਾ ਦੇਵੀ ਵਰਸਸ ਸਟੇਟ ਆਫ ਪੰਜਾਬ। ਸਭ ਤੋਂ ਪਹਿਲਾਂ ਉਸ ਨਿਯਮ ਦੀ ਗੱਲ ਕਰਦੇ ਹਾਂ ਜੋ ਸਿਵਲ ਸਰਵਿਸ ਰੂਲਜ਼ ਵੋਲੀਅਮ ਦੋ ਗਿਆਰਾਂ ਪੁਆਇੰਟ ਇੱਕ ਦੇ ਵਿੱਚ ਅਸਲ ਦੇ ਵਿੱਚ ਕੀ ਲਿਖਿਆ ਗਿਆ ਹੈ, ਜਿਸ ਨੂੰ ਚੈਲੰਜ ਕੀਤਾ ਜਾ ਰਿਹਾ ਹੈ। ਇਹ ਇੱਕ ਰਿਟਾਇਰੀ ਕਰਮਚਾਰੀ ਲਈ ਨਿਯਮ ਹੈ। ਰਿਟਾਇਰ ਕਰਮਚਾਰੀ, ਜਦੋਂ ਵੀ ਇੱਕ ਕਰਮਚਾਰੀ ਰਿਟਾਇਰ ਹੁੰਦਾ ਹੈ, ਉਸ ਨੂੰ ਇੱਕ ਆਪਸ਼ਨ ਦਿੱਤਾ ਜਾਂਦਾ ਹੈ ਕਿ ਉਹ ਆਪਣੀ ਪੈਨਸ਼ਨ ਦਾ ਕੁਝ ਹਿੱਸਾ ਐਡਵਾਂਸ ਲੈ ਸਕਦਾ ਹੈ। ਇਹ ਨਿਯਮ ਜੇਕਰ ਹੁਣ ਗੱਲ ਕਰੀਏ ਤਾਂ ਚਾਲੀ ਪਰਸੈਂਟ ਹਿੱਸਾ ਜਿਹੜਾ ਪੈਨਸ਼ਨ ਦਾ ਅੱਜ ਇੱਕ ਕਰਮਚਾਰੀ ਰਿਟਾਇਰਮੈਂਟ ਦੇ ਵਕਤ, ਯਾਨੀ ਕਿ ਰਿਟਾਇਰਮੈਂਟ ਵੇਲੇ ਹੀ ਲੈ ਸਕਦਾ ਹੈ। ਉਸ ਨੂੰ ਲੋਨ ਦੇ ਤੌਰ ਤੇ ਕਿਹਾ ਜਾ ਸਕਦਾ ਹੈ। ਚਾਲੀ ਪਰਸੈਂਟ ਹਿੱਸਾ ਵੀ ਲੈ ਸਕਦਾ ਹੈ, ਤੇਤੀ ਪਰਸੈਂਟ ਵੀ, ਤੀਹ ਪਰਸੈਂਟ ਵੀ ਤੇ ਵੀਹ ਪਰਸੈਂਟ ਵੀ, ਯਾਨੀ ਕਿ ਕਰਮਚਾਰੀ ਕੁਝ ਐਡਵਾਂਸ ਆਪਣੀ ਪੈਨਸ਼ਨ ਦਾ ਰਿਟਾਇਰਮੈਂਟ ਦੇ ਵਕਤ ਲੈਂਦਾ ਹੈ ਤੇ ਫਿਰ ਕਿਸ਼ਤਾਂ ਦੇ ਵਿੱਚ ਸਰਕਾਰ ਨੂੰ ਵਾਪਸ ਕਰਦਾ ਹੈ। ਇਹ ਨਿਯਮ ਜੋ ਹੈ, ਤੁਹਾਨੂੰ ਪੜ੍ਹ ਕੇ ਅਸੀਂ ਦੱਸਦੇ ਹਾਂ ਕਿ ਸਿਵਲ ਸਰਵਿਸ ਰੂਲਜ਼ ਗਿਆਰਾਂ ਪੁਆਇੰਟ ਇੱਕ ਟੂ ਇੱਕ, ਇਸ ਦੇ ਵਿੱਚ ਲਿਖਿਆ ਗਿਆ ਹੈ ਕਿ ਜਿਹੜਾ ਹਿੱਸਾ ਤੁਸੀਂ ਐਡਵਾਂਸ ਲਿਆ ਹੈ, ਉਸ ਨੂੰ ਪੰਦਰਾਂ ਸਾਲਾਂ ਦੇ ਵਿੱਚ ਹਰ ਮਹੀਨੇ ਆਪਣੀ ਪੈਨਸ਼ਨ ਦੇ ਨਾਲ ਜਿਹੜਾ ਕਿ ਕਟੌਤੀ ਦੇ ਰੂਪ ਵਿੱਚ ਸਰਕਾਰ ਨੂੰ ਵਾਪਸ ਕਰੋਗੇ। ਇਸੇ ਨਿਯਮ ਨੂੰ ਲੈ ਕੇ ਪੰਜਾਬ ਦੇ ਵਿੱਚ ਜਿਹੜੇ ਰਿਟਾਇਰੀ ਕਰਮਚਾਰੀ ਨੇ, ਉਹ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਰੁਖ ਕਰ ਰਹੇ ਨੇ ਤੇ ਮੰਗ ਕਰ ਰਹੇ ਨੇ ਕਿ ਇਸ ਨਿਯਮ ਦੇ ਮੁਤਾਬਕ ਜਿਹੜਾ ਨਿਯਮ ਲਗਾਇਆ ਗਿਆ ਹੈ, ਉਹ ਲੀਗਲੀ ਸਹੀ ਨਹੀਂ ਹੈ, ਕਿਉਂਕਿ ਜੇਕਰ ਕਿਸੇ ਕਰਮਚਾਰੀ ਦੀ ਜੋ ਐਡਵਾਂਸ ਰਕਮ ਹੈ ਉਹ ਪ੍ਰਾਪਤ ਕਰ ਰਿਹਾ ਹੈ ਤੇ ਉਸ ਦੀਆਂ ਕਟੌਤੀਆਂ ਜੋ ਨੇ ਉਹ ਪੰਦਰਾਂ ਸਾਲ ਜ਼ਿਆਦਾ ਸਮਾਂ ਹੈ, ਉਸ ਨੂੰ ਗਿਆਰਾਂ ਸਾਲ ਪੰਜ ਮਹੀਨੇ ਜਾਂ ਫਿਰ ਗਿਆਰਾਂ ਸਾਲ ਛੇ ਮਹੀਨੇ ਦੇ ਵਿੱਚ ਇਹ ਰਕਮ ਜਿਹੜੀ ਹੈ ਰਿਕਵਰ ਹੋ ਜਾਂਦੀ ਹੈ। ਸੋ ਪੰਦਰਾਂ ਸਾਲਾਂ ਦੀ ਜਿਹੜੀ ਕਟੌਤੀ ਸਰਕਾਰ ਦੁਆਰਾ ਕੀਤੀ ਜਾ ਰਹੀ ਹੈ, ਇਹ ਸਹੀ ਨਹੀਂ ਹੈ। ਤੁਸੀਂ ਇਸ ਇਸ ਦੁਆਰਾ ਇਸ ਮਸਲੇ ਨੂੰ ਲੈ ਕੇ ਹੀ ਇਹ ਪਟੀਸ਼ਨ ਜੋ ਫਾਈਲ ਕੀਤੀ ਗਈ ਹੈ। ਮਾਨਯੋਗ ਕੋਰਟ ਨੇ ਆਰਡਰ ਦੇ ਦਿੱਤੇ ਨੇ। ਤਿੰਨ ਮਈ ਦੋ ਹਜ਼ਾਰ ਤੇਈ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਇਸ ਪਟੀਸ਼ਨ ਤੋਂ ਬਾਅਦ ਸ਼ੀਲਾ ਦੇਵੀ ਜੀ ਵੱਲੋਂ ਜੋ ਇਹ ਪਟੀਸ਼ਨ ਹੈ ਕੀਤੀ ਗਈ ਹੈ ਚੁਰਾਨਵੇਂ ਛੱਬੀ ਦੋ ਹਜ਼ਾਰ ਤੇਈ, ਪੰਜਾਬ ਦੇ ਵਿੱਚ ਸੈਂਕੜੇ ਹੀ ਰਿਟਾਇਰੀ ਨੇ ਜੋ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਰੁਖ ਕਰ ਰਹੇ ਨੇ। ਇਸ ਪਟੀਸ਼ਨ ਨਾਲ ਸੰਬੰਧਿਤ ਹੋਰ ਵੀ ਮੰਗ ਕਰ ਰਹੇ ਨੇ, ਸਾਡੀ ਇਹ ਰਿਕਵਰੀ ਜੋ ਹੈ ਉਹ ਸਾਢੇ ਗਿਆਰਾਂ ਸਾਲਾਂ ਦੇ ਦੌਰਾਨ ਪੂਰੀ ਹੋ ਜਾਂਦੀ ਹੈ, ਇਸ ਦੀ ਕਟੌਤੀ ਉਸ ਤੋਂ ਬਾਅਦ ਬੰਦ ਕੀਤੀ ਜਾਵੇ। ਸੋ ਇਹ ਸੀ ਪੂਰੀ ਜਾਣਕਾਰੀ। ਸੋ ਆਸ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।